ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਵੇਸਣ ਦਾ ਚਿੱਲਾ। ਤੇ ਇੱਥੇ ਇੱਕ ਕੱਪ ਮੈਂ ਵੇਸਣ ਲੈ ਲਿਆ ਸੀ ਤੇ ਇੱਕ ਆਪਾਂ ਪਿਆਜ਼ ਕੱਟ ਲਿਆ ਸੀ, ਬਰੀਕ ਬਰੀਕ ਆਪਾਂ ਪਿਆਜ਼ ਕੱਟਿਆ ਸੀ ਤੇ ਇੱਕ ਹੀ ਆਪਾਂ ਟਮਾਟਰ ਕੱਟ ਲਿਆ ਸੀ। ਟਮਾਟਰ ਵੀ ਆਪਾਂ ਬਰੀਕ ਕੱਟਾਂਗੇ। ਤੇ ਇੱਥੇ ਮੈਂ ਥੋੜਾ ਜਿਹਾ ਪਨੀਰ ਪਾਵਾਂਗੇ ਵਿੱਚ ਆਪਾਂ ਕਰਸ਼ ਕਰਕੇ, ਤੇ ਧਨੀਆ ਤੇ ਹਰੀਆਂ ਮਿਰਚਾਂ। ਆਪਾਂ ਡੂੰਘੇ ਦੇ ਵਿੱਚ ਵੇਸਣ ਪਾ ਦੇਵਾਂਗੇ, ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਹਰਾ ਧਨੀਆ। ਪਨੀਰ ਨੂੰ ਆਪਾਂ ਕਰੈਸ਼ ਕਰ ਲਵਾਂਗੇ। ਪਨੀਰ ਨੂੰ ਆਪਾਂ ਤੋੜ ਕੇ ਵੀ, ਬਰੀਕ ਬਰੀਕ ਤੋੜ ਕੇ ਵੀ ਪਾ ਸਕਦੇ ਹਾਂ, ਪਰ ਕਰੈਸ਼ ਕਰਕੇ ਵੀ, ਕਰੈਸ਼ ਕਰਕੇ ਜ਼ਿਆਦਾ ਵਧੀਆ ਬਰੀਕ ਹੋ ਜਾਂਦਾ ਤੇ ਆਪਾਂ ਇਹਨੂੰ ਕਰੈਸ਼ ਕਰਕੇ ਪਾਵਾਂਗੇ। ਪਨੀਰ ਨੂੰ ਆਪਾਂ ਕਰੈਸ਼ ਕਰ ਲਿਆ ਸੀ। ਅੱਧਾ ਚਮਚਾ ਆਪਾਂ ਨਮਕ ਪਾਵਾਂਗੇ, ਚਮਚੇ ਤੋਂ ਅੱਧੇ ਚਮਚੇ ਤੋਂ ਵੀ ਘੱਟ ਕਾਲੀ ਮਿਰਚ, ਅੱਧਾ ਚਮਚ ਲਾਲ ਮਿਰਚ, ਚਮਚੇ ਤੋਂ ਵੀ ਘੱਟ ਭੁੰਨਿਆ ਹੋਇਆ ਜੀਰਾ, ਥੋੜੀ ਜਿਹੀ ਆਪਾਂ ਹਲਦੀ ਪਾ ਦੇਵਾਂਗੇ, ਥੋੜੀ ਜਿਹੀ ਆਪਾਂ ਜਵੈਣ ਕਰੈਸ਼ ਕਰਕੇ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਪਿਆਜ਼ ਟਮਾਟਰ ਪਾਏ ਸੀ ਤੇ ਆਪਾਂ ਇਹਨਾਂ ਨੂੰ ਨਾ ਪਹਿਲਾਂ ਇਸ ਤਰ੍ਹਾਂ ਹੀ ਮਿਕਸ ਕਰਾਂਗੇ ਤੇ ਬਾਅਦ ਚ ਆਪਾਂ ਜਿੰਨਾ ਕਿ ਇਹ ਥਿੰਕ ਹੋ ਜਾਏਗਾ, ਫਿਰ ਆਪਾਂ ਇਹਨੂੰ ਪਾਣੀ ਦਾ ਥੋੜ੍ਹਾ ਥੋੜ੍ਹਾ ਪਾ ਕੇ ਫਿਰ ਆਪਾਂ ਇਹਨੂੰ ਹੋਰ ਇਹਨੂੰ ਆਪਾਂ ਘੋਲ ਨੂੰ ਤਿਆਰ ਕਰ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਘੋਲ ਨੂੰ ਤਿਆਰ ਕਰ ਲਵਾਂਗੇ। ਬੈਟਰ 'ਚ ਹੋਰ ਪਾਣੀ ਪਾ ਦੇਵਾਂਗੇ। ਪਾਣੀ ਆਪਾਂ ਥੋੜਾ ਥੋੜਾ ਪਾ ਕੇ ਇਹਨੂੰ ਇਸ ਤਰ੍ਹਾਂ ਆਪਾਂ ਘੋਲਾਂਗੇ। ਆਪਾਂ ਜ਼ਿਆਦਾ ਪਾਣੀ ਨਹੀਂ ਆਪਾਂ ਪਾਵਾਂਗੇ। ਪਾਣੀ ਦੀ ਲੋੜ ਅਨੁਸਾਰ ਹੀ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਬੈਟਰ ਨੂੰ ਤਿਆਰ ਕਰ ਲਵਾਂਗੇ। ਤੇ ਇੱਥੇ ਇੱਕ ਕੱਪ ਮੈਂ ਪਾਣੀ ਲਿਆ ਸੀ ਤੇ ਇੱਕ ਕੱਪ ਪਾਣੀ ਪੈ ਗਿਆ ਸੀ ਇਹਦੇ ਵਿੱਚ। ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਘੋਲ ਲਵਾਂਗੀ। ਬੈਟਰ ਘੋਲ ਕੇ ਤਿਆਰ ਹੈ। ਬੈਟਰ ਦੇ ਵਿੱਚ ਇੱਕ ਕੱਪ ਤੋਂ ਥੋੜਾ ਜਿਹਾ ਮੈਂ ਉੱਪਰ ਪਾਣੀ ਪਾਇਆ ਸੀ ਤੇ ਇਸ ਤਰ੍ਹਾਂ ਦਾ ਬੈਟਰ ਆਪਾਂ ਨੂੰ ਚਾਹੀਦਾ ਸੀ।
ਇੰਡਕਸ਼ਨ ਤੇ ਆਪਾਂ ਪੈਨ ਰੱਖਤਾ ਸੀ ਤੇ ਇਹਦੇ ਉੱਪਰ ਆਪਾਂ ਥੋੜਾ ਜਿਹਾ ਘਿਓ ਲਾ ਦੇਵਾਂਗੇ। ਤੇ ਹੁਣ ਆਪਾਂ ਇਹਦੇ ਉੱਪਰ ਬੈਟਰ ਨੂੰ ਪਾ ਦੇਵਾਂਗੇ। ਬੈਟਰ ਨੂੰ ਆਪਾਂ ਇਸ ਤਰ੍ਹਾਂ ਫੈਲਾ ਦੇਵਾਂਗੇ। ਬੈਟਰ ਨੂੰ ਆਪਾਂ ਸਿਕਣ ਦੇਵਾਂਗੇ। ਚਿਲੇ ਦੇ ਆਪਾਂ ਸਾਈਡਾਂ ਦੇ ਉੱਪਰ ਥੋੜਾ ਥੋੜਾ ਆਇਲ ਲਾ ਦੇਵਾਂਗੇ ਤੇ ਇਹਦੇ ਉੱਪਰ ਵੀ ਆਪਾਂ ਥੋੜਾ ਥੋੜਾ ਇਸ ਤਰ੍ਹਾਂ ਤੇਲ ਲਗਾ ਦੇਵਾਂਗੇ ਤੇ ਲੋ ਫਲੇਮ ਤੇ ਹੀ ਆਪਾਂ ਇਹਨਾਂ ਨੂੰ ਪਕਾਵਾਂਗੇ। ਚਿਲੇ ਨੂੰ ਆਪਾਂ ਹੁਣ ਪਲਟ ਦੇਵਾਂਗੇ। ਤੇ ਲੋ ਫਲੇਮ ਤੇ ਹੀ ਆਪਾਂ ਚਿਲੇ ਨੂੰ ਪਕਾਇਆ ਸੀ ਤੇ ਚਿਲਾ ਕਿੰਨਾ ਸੋਹਣਾ ਬਰਾਊਨ ਬਰਾਊਨ ਚਿਲਾ ਪੱਕ ਗਿਆ। ਚਿਲੇ ਨੂੰ ਆਪਾਂ ਇਸ ਤਰ੍ਹਾਂ ਹਿਲਾ ਦੇਵਾਂਗੇ। ਤੇ ਆਪਾਂ ਹੁਣ ਇਹਨੂੰ ਪਲਟ ਕੇ ਦੇਖ ਲਵਾਂਗੇ। ਇੱਧਰਲੀ ਸਾਈਡ ਹਲੇ ਪੱਕੀ ਨਹੀਂ, ਇਹਨੂੰ ਫੇਰ ਪਾਸਾ ਸਾਰਾ ਚੇਂਜ ਕਰ ਦੇਵਾਂਗੇ। ਚਿੱਲਾ ਬਣ ਕੇ ਰੈਡੀ ਹੈ। ਹੁਣ ਚਿੱਲੇ ਨੂੰ ਆਪਾਂ ਬਾਹਰ ਕੱਢ ਦੇਵਾਂਗੇ। ਦੂਸਰੇ ਬੈਟਰ ਨੂੰ ਪਾ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਘਿਓ ਲਗਾ ਦੇਵਾਂਗੇ। ਚਿੱਲਾ ਪਾ ਕੇ ਆਪਾਂ ਇਹਨੂੰ ਹਿਲਾ ਦੇਵਾਂਗੇ। ਪਤਲਾ ਪਤਲਾ ਇਹਨੂੰ ਹਿਲਾਵਾਂਗੇ, ਜਿਹੜਾ ਥੋੜਾ ਚੌੜ ਗਲਾਈ 'ਚ ਵੀ ਹੋ ਜੇ ਤੇ ਪਤਲਾ ਪਤਲਾ ਹੋ ਜੇ ਚਿੱਲਾ। ਤੇ ਲੋ ਫਲੇਮ ਤੇ ਹੀ ਆਪਾਂ ਇਹਨੂੰ ਸਿਕਣ ਦੇਵਾਂਗੇ। ਚਿੱਲੇ ਦੇ ਉੱਪਰ ਆਪਾਂ ਘਿਓ ਲਗਾ ਦੇਵਾਂਗੇ। ਘਿਓ ਲਗਾ ਕੇ ਆਪਾਂ ਇਹਦੀ ਹੁਣ ਸਾਈਡ ਚੇਂਜ ਕਰ ਦੇਵਾਂਗੇ। ਇੱਥੇ ਆਪਾਂ ਚਿਲੇ ਬਣਾ ਕੇ ਤਿਆਰ ਕਰ ਲਏ ਸੀ।
ਵੇਸਣ ਦਾ ਚਿਲੇ ਬਣ ਕੇ ਤਿਆਰ ਆ ਤੇ ਆਪਾਂ ਟੋਮੈਟੋ ਕੈਚਅਪ ਦੇ ਨਾਲ ਇਹਨੂੰ ਸਰਵ ਕੀਤਾ ਸੀ। ਤੇ ਜੇ ਤੁਹਾਨੂੰ ਵੇਸਣ ਦੇ ਚਿੱਲਿਆਂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।